ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਾਈ ਸੂਈਆਂ ਵੀ ਆ ਤੇ ਇੱਕ ਤੋਕੜ ਆ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਵੀ ਆ ਜੀ।
ਕਦੋਂ ਸੂਈ ਹੈ ਬਾਈ?
ਇਹ ਅੱਜ ਪੰਜਵਾਂ ਦਿਨ ਆ ਸੂਈ ਨੂੰ।
ਬੱਚਾ ਕੀ ਹੈ ਬਾਈ ਮਗਰ?
ਮਗਰ ਬੱਚਾ ਬਈ।
ਬੱਚਾ ਬਾਈ, ਠੀਕ ਆ।
ਹੂੰ।
ਕਿੰਨੇ ਕ ਦੁੱਧ ਜਾਂ ਬੌਲੀ ਤੇ ਆ?
ਬਈ ਉਹ ਸੋਲਾਂ ਸਤਾਰਾਂ ਕਿਲੋ ਬੋਲਾ।
ਠੀਕ ਆ, ਤੇ ਕਿੰਨਾ ਕੁ ਦੇ ਦੂ ਹੋਰ?
ਦੁੱਧ ਦੇ ਦੂ ਬਾਈ ਤੇਈ ਲੀਟਰ ਦਾ।
ਹੋਰ ਲਾ ਬਾਈ, ਤੋੜ ਕੇ ਦਿਖਾ ਦੇ। ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰੀ ਵੀ ਆ। ਢਿੱਲਾਂ ਢੁੱਲਾਂ ਚੰਗੀਆਂ ਪਈਆਂ, ਬਲ ਬੁਲ ਚੰਗੇ ਆ ਤੇ ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਯਾਦ ਬਰੀਟ ਚੰਗੀ ਆ। ਗਰਮੀ ਘੱਟ ਮੰਨੋ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊ। ਕੀ ਮੁੱਲ ਆ ਬਾਈ ਇਹਦਾ? ਮੁੱਲ ਕੀ ਇਹਦਾ?
ਮੁੱਲ ਆਪਾਂ ਫੋਨ ਤੇ ਕਰਾਂ, ਜਾਇਜ਼ ਹੀ ਕਰਾਂ, ਜਾਇਜ਼ ਹੀ ਕਰਾਂ।
ਜਾਇਜ਼ ਹੋਊਗਾ? ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਕੱਦ ਬੈੱਡ, ਰੰਗ ਰੂਪ, ਥਣ ਤੋਂ ਆਰਡਰ ਆਰਡਰ ਚੰਗਾ ਕਰਮ ਵਾਲੀ ਦਾ। ਚਵਾਈ ਚੁਈ ਕਿਵੇਂ ਆ?
ਚਵਾਈ ਦਾ ਇੱਕ ਨੰਬਰ ਆ, ਠੰਡੀ ਸੀਲ ਆ ਡਾਕਟਰ ਬੰਦੇ ਆਈ ਪੈ ਨੈਣ ਤੋਂ ਬਿਨਾਂ।
ਠੀਕ ਆ, ਲੈ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ, ਮੁੱਠੀ ਵਾਲਾ ਥਣ ਲੱਗਿਆ ਬਈ।
ਹੂੰ।
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵੀ ਆ ਡਾਕਟਰ, ਇਹਨੂੰ ਹਫਤਾ ਹੋਏਗਾ ਸੂਈ ਨੂੰ।
ਕਦੋਂ ਸੂਈ ਆ ਬਾਈ? ਬੱਚਾ ਕੀ ਆ ਮਗਰ?
ਇਹਦੇ ਮਗਰ ਵੀ ਬੱਚਾ ਹੀ ਆ।
ਬੱਚਾ ਹੀ ਆ, ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਜਾਂ ਬੋਲਾ?
ਇਹਦੇ ਥੱਲੇ ਹੈਗਾ ਦੁੱਧ ਬਾਰਾਂ ਕਿਲੋ।
ਠੀਕ ਆ ਬਾਈ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ। ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਹੋ, ਗਰਮੀ ਘੱਟ ਮੰਨੂ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ। ਬੱਚਾ ਮਗਰ ਬੱਚਾ ਹਨਾ?
ਬੱਚਾ।
ਠੀਕ, ਕਲਰ ਕੁਲਰ ਚੰਗਾ ਬਾਈ, ਡਿਮਾਂਡ ਚੰਗੀ ਆ, ਕਿਉਂ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਜਿਹੜੀ ਕਰਮ ਵਾਲੀ ਦੀ ਚੰਗੀ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਹੀ ਫੋਨ ਤੇ ਕਰ।
ਜਾਇਜ਼ ਹੋਊਗਾ?
ਹੂੰ।
ਠੀਕ।
ਇਹਦਾ ਡਾਕਟਰ ਪਾਉਂਦੀ ਆਈ ਭਈਆ, ਬਾਹਲੀ ਠੰਡੀ ਸੀਲ ਆ, ਨੈਣਾ ਵੀ ਨਾ ਪਾ।
ਅੱਛਾ, ਠੰਡੀ ਸੀਲ ਤਾਂ ਬਾਈ ਕਹਿੰਦਾ ਪੂਰੀ ਆ, ਚਾਹੇ ਐਂ ਬਹਿ ਜਾ, ਨਿਆਣਾ ਵੀ ਨਾ ਪਾ ਤਾਂ ਵੀ ਕੋਈ ਚੱਕਰ ਨਹੀਂ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੇ ਵਿੱਥੀ ਤੇ ਥਣ ਲੱਗਿਆ ਬਾਈ। ਚਮਕ ਚਮਕ ਚੰਗੀ ਆ ਬਾਈ ਬੈੜ। ਅੱਗੇ ਭਰਾ ਤਿੰਨ ਨੰਬਰ, ਕੀ ਡਿਟੇਲ ਆ ਬਾਈ ਇਹਦੀ?
ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲੇ ਸੂਏ ਸੂਈ ਆ, ਦੂਜੇ ਟਾਈਮ ਨੂੰ ਅੱਜ ਪੈਂਤੀ ਕੁ ਦਿਨਾਂ ਦੀ ਗੱਭਣ ਆ।
ਅੱਛਾ, ਠੀਕ ਹੈ, ਠੀਕ ਆ।
ਹਜੇ ਚੈੱਕ ਪਾਸ ਨਹੀਂ ਹੁੰਦੀ ਦਸ ਦਿਨ।
ਦੁੱਧ ਕਿੰਨਾ ਗਾ ਹੁਣ?
ਦੁੱਧ ਸੱਤ ਕਿਲੋ ਆ।
ਠੀਕ ਆ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਚਵੂਈ ਤਾਂ ਪੂਰੀ ਆਏ ਆ, ਪੂਰੀ ਧਾਰ ਜਵਾਕ ਚੋਈ ਜਾਏ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਵੱਡਾ ਕੱਦ ਦਾ, ਰੰਗ ਰੂਪ ਚੰਗਾ ਗਾ ਤੇ ਟੀਕਾ ਭਰਾਏ ਨੂੰ ਬਾਈ ਪੈਂਤੀ ਕੁ ਦਿਨ ਦੱਸਦਾ ਬਾਈ। ਗੱਭਣ ਚ ਹਜੇ ਨਹੀਂ ਚੈੱਕ ਚ ਆਉਂਦੀ ਬਾਈ। ਫੇਸ ਫੂਸ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਥੁਣ ਚੰਗਾ ਲੱਗਿਆ। ਇਹਦਾ ਮੁੱਲ ਵੀ ਫੋਨ ਤੇ ਹੋ ਜਾਇਜ਼ ਹੀ ਹੋਊਗਾ।
ਇਹਦਾ ਫੋਨ ਤੇ ਕਰ ਜਾਇਜ਼ ਹੀ ਕਰਾਂ।
ਠੀਕ ਆ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਕੱਦ ਵੱਡ ਚੰਗਾ, ਰੰਗ ਰੂਪ ਕਰਮ ਵਾਲੀ ਦਾ ਚੰਗਾ ਗਾ। ਨਗ ਭਰਾ ਕੋਲੇ ਸੀਗੇ ਬਈ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।